ਵੱਡੇ ਆ ਗਏ ਤੁਸੀਂ ਕੰਗਣਾ ਰਣੌਤ ਦੀ ਫਿਲਮ ਬੰਦ ਕਰਾਉਣੀ ਬੰਦ ਕਰਾਉਣੀ। ਕਿਹੜੀ ਗੱਲੋਂ ਬੰਦ ਕਰਾਉਣੀ ਵੀ? ਤੁਹਾਨੂੰ ਤਕਲੀਫ ਕੀ ਹੈ ਕੰਗਣਾ ਰਣੌਤ ਦੀ ਫਿਲਮ ਤੋਂ? ਸਿਰਫ ਇਸੇ ਕਰਕੇ ਤੁਹਾਨੂੰ ਤਕਲੀਫ ਆ ਵੀ ਉਹਨੇ ਖਾਲਿਸਤਾਨ ਦੇ ਖਿਲਾਫ ਬੋਲਿਆ ਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਜਿਹੜੀ ਛਵੀ ਆ ਉਹਨੂੰ ਮਾੜਾ ਵਿਖਾਇਆ। ਤੁਹਾਨੂੰ ਕੀ ਲੈਣਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨਾਲ? ਤੁਹਾਡਾ ਰਿਸ਼ਤਾ ਕੀ ਹੈ? ਔਰ ਜਿਹੜੇ ਉਹਨਾਂ ਦੀਆਂ ਗੱਦੀਆਂ ਤੇ ਬੈਠੇ ਨੇ, ਜਿਹੜੇ ਕਹਿੰਦੇ ਨੇ ਵੀ ਅਸੀਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਅਸੀਂ ਗੱਦੀ ਨਸ਼ੀਨ ਆ, ਅਸੀਂ ਜ਼ਿੰਮੇਵਾਰ ਆ, ਉਹਨਾਂ ਨੂੰ ਤਾਂ ਫਿਕਰ ਨਹੀਂ ਆ ਮਾੜਾ ਜਿਹਾ ਵੀ। ਜਿਹੜੇ ਉਹਨਾਂ ਦੇ ਨਾਂ ਤੇ ਡੇਰੇ ਬਣਾ ਕੇ ਬੈਠੇ ਨੇ, ਉਹਨਾਂ ਨੂੰ ਤੇ ਫਿਕਰ ਨਹੀਂ। ਜਿਹੜੇ ਉਹਨਾਂ ਦੇ ਨਾਂ ਤੇ ਰੋਟੀਆਂ ਖਾਂਦੇ ਨੇ, ਉਹਨਾਂ ਨੂੰ ਤਾਂ ਫਿਕਰ ਨਹੀਂ। ਤੁਸੀਂ ਆ ਕੇ ਵੱਡੇ ਵੀ ਕੰਗਣਾ ਰਣੌਤ ਦੀ ਫਿਲਮ ਜਿਹੜੀ ਆ ਜੀ ਬੈਨ ਕਰਾਉਣੀ ਆ, ਬੈਨ ਕਰਾਉਣੀ ਆ, ਬੰਦ ਕਰਾਉਣੀ ਆ, ਬੰਦ ਕਰਾਉਣੀ ਆ, ਬੰਦ ਕਰਾਉਣੀ ਆ, ਤੇ ਸਭ ਤੋਂ ਪਹਿਲਾਂ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਆ ਜਿਹੜੇ ਬੈਠੇ ਨੇ ਗੱਦੀਆਂ ਤੇ ਬੁੱਕਲਾਂ ਮਾਰ ਕੇ ਤੇ ਵਿਦੇਸ਼ਾਂ 'ਚ ਘੁੰਮਦੇ ਪਏ ਨੇ, ਉਹਨਾਂ ਨੂੰ ਫਿਕਰ ਹੋਣਾ ਚਾਹੀਦਾ, ਐਸਜੀਪੀਸੀ ਨੂੰ ਫਿਕਰ ਹੋਣਾ ਚਾਹੀਦਾ, ਜਿਨ੍ਹਾਂ ਨੇ ਯਾਦਗਾਰ ਉੱਥੇ ਬਣੀ ਹੋਈ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ, ਉਹਨਾਂ ਦੀ ਜ਼ਿੰਮੇਵਾਰੀ ਆ। ਆਪਾਂ ਕਿੰਨਾ ਕੁ ਰੋਲਾ ਪਾ ਲਾਂਗੇ? ਰੋਲਾ ਪਾ ਕੇ ਕੀ ਕਰ ਲਾਂਗੇ? ਮੈਂ ਆਪਣੇ ਇਲਾਕੇ 'ਚ ਰਾਜਪੁਰ 'ਚ ਬੰਦ ਕਰਾ ਦੂੰਗਾ, ਕੋਈ ਚੰਡੀਗੜ੍ਹ ਬੰਦ ਕਰਾ ਦੂੰਗਾ, ਕੋਈ ਪਟਿਆਲੇ ਬੰਦ ਕਰਾ ਦੂੰਗਾ। ਕੀ ਹੋਊਗਾ ਇਹਦੇ ਨਾਲ? ਇਹਦੇ ਨਾਲ ਉਹ ਫਿਲਮ ਕਰੋੜਾਂ ਨਹੀਂ ਅਰਬਾਂ ਰੁਪਈਆ ਕਮਾ ਕੇ ਜਾਏਗੀ। ਬੈਨ ਨਹੀਂ, ਉਹ ਫਿਲਮ ਪੂਰੇ ਇੰਡੀਆ ਦੇ ਵਿੱਚ ਬੰਦ ਹੋਣੀ ਚਾਹੀਦੀ ਆ, ਕੱਲੇ ਪੰਜਾਬ 'ਚ ਨਹੀਂ। ਜੇ ਪੈਰ ਚੱਕਣਾ ਤਾਂ ਚੱਕਿਓ, ਨਹੀਂ ਤਾਂ ਨਾ ਚੱਕਿਓ।